ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜੋ ਅਸੀਂ ਲਗਾਤਾਰ ਡਰੱਗਸ ਦੇ ਖਿਲਾਫ ਜਿਹੜੀ ਐਕਟੀਵਿਟੀਜ਼ ਕਰ ਰਹੇ ਜਿਦੇ ਵਿੱਚ ਅਸੀਂ ਕੈਸੋ ਤੇ ਕਾਟਨ ਆਪਰੇਸ਼ਨ ਕੀਤੇ ਆ ਇਸ ਤੋਂ ਇਲਾਵਾ ਜਿਹੜੇ ਸਮਗਲਰਸ ਹੈਗੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਇਆ ਨਾਲ ਹੀ ਜਿਹੜੇ ਉਹਨਾਂ ਨੇ ਇਲੀਗਲ ਕੰਸਟ੍ਰਕਸ਼ਨ ਕੀਤੀ ਹੋਈ ਸੀਗੀ ਉਹਨਾਂ ਦੀ ਡੈਮੋਲੇਸ਼ਨ ਕਰਵਾਈ ਗਈ ਹੈ ਉਸੇ ਲੜੀ ਦੇ ਤਹਿਤ ਅੱਜ ਮਠੰਡਾ ਪੁਲਿਸ ਵੱਲੋਂ ਜਿਹੜਾ ਸਾਡੇ ਇੰਟਰ ਸਟੇਟ ਨਾਕਾ ਸਕੇ ਆ ਜਿਹੜੇ ਹਰਿਆਣਾ ਦੇ ਨਾਲ ਸਾਡੀ ਸਰਹੱਦ ਲੱਗਦੀ ਹੈ ਉਹਨਾਂ ਸਾਰੇ ਪੁਆਇੰਟਾਂ ਨੂੰ ਅਸੀਂ ਸੀਲ ਕੀਤਾ ਹੈ ਸਾਡੇ ਕੋਲ 8 ਦੇ ਕਰੀਬ ਜਿਹੜੇ ਹੈਗੇ ਨਾਕਾ ਇਸ ਟਾਈਮ ਆਪਰੇਸ਼ਨਲ ਹੈਗੇ ਆ ਜਿਨ੍ਹਾਂ ਦੀ ਟਾਈਮਿੰਗ ਅਸੀਂ 8 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਸਾਡੇ ਨਾਕੇ ਪਲੇਸ ਰਹਿਣਗੇ ਇਸ ਦੇ ਵਿੱਚ ਸਾਡੇ ਦੋ ਜੀਓ ਸਮਾਨ ਦੇ ਦੇ ਵਿੱਚ ਇੱਕ ਪਰਮਿਸ਼ਨਲ ਆਈਪੀਐਸ ਸ਼੍ਰੀ ਅਨੁਭਵ ਜੈਨ ਜੀ ਨਾਲ ਡੀਐਸਪੀ ਹੋਮੀਸਾਇਡ ਯੂਇੰਗ ਮਨਮੋਨ ਸਰਨਾ ਜੀ ਉਸ ਦੇ ਨਾਲ ਅਸੀਂ ਵਕ ਵਕ ਜਿਹੜੇ ਹੈਗੇ ਨੇ ਨਾਕਾ ਪੁਆਇੰਟਸ ਉੱਤੇ ਅੱਗੇ ਐਸਐਚਓਸ ਤੇ ਚੌਕੀ ਇਚਾਰਜ ਤੇ ਐਨਜੀਓਸ ਬਣ ਲਗਾਏ ਨੇ ਟੋਟਲ 60 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਇਹਨਾਂ ਨਾਕਾ ਦੇ ਪੁਆਇੰਟ ਤੋਂ ਪਲੋਏ ਕੀਤੇ ਗਏ ਨੇ ਉਹ ਨਾਕਾ ਕਿ ਅਸੀਂ ਇਸ ਟਾਈਮ ਚੱਲ ਰਹੇ ਨੇ ਇਹਨਾਂ ਨਾਕਾ ਦਾ ਮੇਨ ਪਰਪਸ ਇਹੀ ਹੈ ਕਿ ਜਿਹੜੀ ਡਰੱਗਸ ਦੇ ਉੱਤੇ ਐਕਸ਼ਨ ਲੈ ਰਹੇ ਆ ਪੰਜਾਬ ਪੁਲਿਸ ਜਿਹੜੀ ਚੱਲ ਰਿਹਾ ਐਕਸ਼ਨ ਚੱਲ ਰਿਹਾ ਉਹਦੇ ਤ ਤ ਤ ਕਾਰਵਾਈ ਕਰਨੀ ਹੈ ਤੇ ਜਿਹੜੀ ਵੀ ਬਰਾਮਦਗੀ ਹੋਊਗੀ ਉਹਦੇ ਖਿਲਾਫ ਸਖਤ ਸਖਤ ਐਕਸ਼ਨ ਜਾਇਜ਼ ਹੋਊਗਾ ਅੱਛਾ ਚੈਕਿੰਗ ਕਿਸ ਤਰ੍ਹਾਂ ਸਰ ਵਹੀਕਲਾਂ ਦੀ ਚੈਕਿੰਗ ਲੋਕਾਂ ਦੀ ਚੈਕਿੰਗ ਕਿਸ ਤਰ੍ਹਾਂ ਜਾਇਗੀ ਇਸ ਦੇ ਵਿੱਚ ਜਿਹੜਾ ਇੰਟਰ ਸਟੇਟ ਨਾਕਾ ਬੰਦੀ ਦਾ ਮੇਨ ਪਰਪਸ ਹੈ ਕਿਉਂਕਿ ਸਾਡਾ ਜਿਹੜਾ ਬਾਰਡਰ ਹੈ ਉਹ ਹਰਿਆਣਾ ਦੇ ਨਾਲ ਲੱਗਦਾ ਉਸ ਤੋਂ ਕਾਫੀ ਸ਼ਿਕਾਇਤਾਂ ਮਿਲਦੀਆਂ ਨੇ ਕਿ ਜਿਹੜੀ ਕੁਸ਼ਚ ਜਿਹੜੇ ਵਿਅਕਤੀ ਨੇ ਉਹ ਇਧਰੋਂ ਨਸ਼ਾ ਦੀ ਜਿਹੜੀ ਹੈਗੀ ਹੈ ਇਸ ਯੂਜ਼ ਕਰਦੇ ਨੇ ਨਾ ਰਸਤਿਆਂ ਨੂੰ ਸੋ ਉਹਨਾਂ ਸਾਰੇ ਰਸਤਿਆਂ ਦਾ ਜਿਹੜਾ ਸੀਲ ਕਰਕੇ ਅਸੀਂ ਜਿਹੜੀ ਹੈਗੀ ਸਾਡੇ ਵੱਲ ਸਰਚ آپریشن ਚਲਾਇਆ ਜਾ ਰਿਹਾ ਹੈ। ਕੋਈ ਸਪੈਸਿਫਿਕ ਵਾਹਨ ਨਹੀਂ ਕੋਈ ਹਰ ਤਰ੍ਹਾਂ ਨਹੀਂ ਕੋਈ ਨਹੀਂ ਅਸੀਂ ਜਿਹੜੇ ਉਸ ਨਾਕਾ ਪੁਆਇੰਟ ਤੋਂ ਜੋ ਵੀ ਵਾਹਨ ਗੁਜ਼ਰੂਗਾ ਚਾਹੇ ਉਹ ਟੂ ਵੀਲਰ ਹੈ ਫੋਰ ਵੀਲਰ ਹੈ ਸੈਟ ਟਰੱਕਸ ਨੇ ਉਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾਵੇਗੀ। ਅੱਛਾ ਲੋਕਾਂ ਨੂੰ ਸਰ ਕੀ ਕਹਿਣਾ ਚਾਹੋਗੇ ਕਿਉਂਕਿ ਲਗਾਤਾਰ ਮੌਕ ਵੀ ਕਿ ਮੇਨਰ ਕਰ ਰਹੇ ਹੈ। ਇਹ ਬਹੁਤ ਵੱਡਿਆ ਹੈ ਜਿਹੜਾ ਨਸ਼ਿਆਂ ਨੂੰ ਲੈ ਕੇ ਅਲਰਟ ਮੋਡ ਤੇ ਹ ਅਸੀਂ ਬਠਿੰਡਾ ਪੁਲਿਸ ਵੱਲੋਂ ਸਾਰੇ ਇਲਾਕਾ ਨਿਵਾਸੀ ਨੂੰ ਅਪੀਲ ਕਰਦੇ ਆ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਹੈਗਾ ਇਹਦੇ ਵਿੱਚ ਵੱਧ ਚੜ੍ਹ ਕੇ ਸਾਡੇ ਨਾਲ ਜਿਹੜਾ ਸਹਿਯੋਗ ਕਰੋ ਜਿੱਥੇ ਵੀ ਕੋਈ ਇਲੀਗਲ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਕੋਈ ਬੰਦਾ ਤੁਹਾਡੇ ਏਰੀਆ ਦੇ ਵਿੱਚ ਨਸ਼ਾ ਵੇਚਦਾ ਤਾਂ ਉਹਨੂੰ ਉਹਦੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ ਅਸੀਂ ਉਹਦਾ ਜਿਹੜਾ ਹੈ ਪਛਾਣ ਗੁਪਤ ਰੱਖੀ ਜਾਊਗੀ ਇਸ ਦੇ ਨਾਲ ਹੀ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ ਜਿਉ ਨਸ਼ਾ ਕੋ ਛੱਡਣਾ ਚਾਹੁੰਦਾ ਹੈ ਤਾਂ ਅਸੀਂ ਜਿਹੜੀ ਹੈਗੀ ਉਸ ਬੰਦ ਵਿੱਚ ਵੀ ਸਾਡੇ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਨੇ ਉੱਥੇ ਸਾਡੇ ਜਿਹੜੀ ਜੋ ਲੋੜਿੰਦੀਆਂ ਸਹੂਲਤਾਂ ਹੈਗੀਆਂ ਮੁਹੱਈਆ ਕਰਾਈਆਂ ਗਈਆਂ ਨੇ ਇਸ ਦੇ ਨਾਲ ਨਾਲ ਜਿਵੇਂ ਜਿਵੇਂ ਅਸੀਂ ਇੱਕ ਸਪੈਸ਼ਲ ਆਸਟ ਕਾਉਂਸਲਰ ਸਾਡੇ ਪ੍ਰਸ਼ਨ ਕੀਤਾ ਸੀ ਉੱਥੇ ਕੁਝ ਪੇਰੈਂਟਸ ਉਹ ਲੱਗੇ ਆ ਕੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਬੱਚਿਆਂ ਬਾਰੇ ਵੀ ਦੱਸਿਆ ਸੀਗਾ ਤੋਂ ਇਹਦੇ ਵਿੱਚ ਜਿਹੜੀ ਹੈਗੀ ਇਹ ਨਸ਼ੇ ਦੇ ਵਿੱਚ ਕਿਸੇ ਨੂੰ ਛੁਪਾਉਣ ਦੀ ਲੋੜ ਨਹੀਂ ਹੈਗੀ ਫਰੰਟ ਤੇ ਆਉਣਾ ਚਾਹੀਦਾ ਕਿਉਂਕਿ ਸਾਰਿਆਂ ਦਾ ਸਮਾਜਿਕ ਜਿਹੜੀ ਇਹ ਕ੍ਰਿਪੀ ਹੈਗੀ ਸਾਰਿਆਂ ਦਾ ਜਿਹੜਾ ਹੈਗਾ ਸਮੂਹਿਕ ਯੁੱਧ ਹੈਗਾ ਇਦਵੇ ਸਾਰੇ ਜਿਹੜਾ ਹੈਗਾ ਸਾਡਾ ਸਾਥ ਦਿਓ ਤਾਂ ਕਿ ਇਸ ਜਿਹੜੀ ਲਾਹਨਤ ਹੈਗੀ ਆ ਜਾਂ ਕ੍ਰਿਪਤੀ ਇਹਨੂੰ ਜਿਹੜਾ ਹੈਗਾ ਜੜਤ ਪੁੱਟਿਆ ਜਾ ਸਕੇ ਅੱਜ ਦੀ ਗੱਲ ਕਰੀਏ ਕੁਝ ਕੋਈ ਲੋਕ ਵੀ ਆ ਸਕਦੇ ਨੇ ਕਿ ਵੀ ਜਾਂ ਕੁਝ ਆ ਜਿਹੜਾ ਸਾਡਾ ਆਪਰੇਸ਼ਨ ਅਜੇ ਕੰਟੀਨਿਊਸ ਹੈ ਇਹ 2 ਵਜੇ ਤੱਕ ਚੱਲੂਗਾ ਜੇ ਇਸ ਪ੍ਰੈਸ਼ਨ ਦੇ ਦੌਰਾਨ ਲਾਕਾ ਦੇ ਉੱਪਰ ਜੋ ਵੀ ਸ਼ੱਕੀ ਵਿਅਕਤੀ ਹੈ ਜੋ ਵੀ ਅਸੀਂ ਡਰਗਸ ਜਿਹੜੀ ਹੈਗੀ ਆ ਰਿਕਵਰ ਕਰਾਂਗੇ ਉਸ ਬੰਦੀ ਵਕਰੀ ਤਰ੍ਹਾਂ ਜਾਣਕਾਰੀ ਦਿੱਤੀ ਜਾਵੇਗੀ